ਪਹਿਲੀ ਗੱਲ ਤਾਂ ਯਕੀਨ ਹੀ ਨਹੀਂ ਆਇਆ। ਜਿਸ ਦਿਨ ਪਤਾ ਲੱਗਿਆ ਇਸ ਗੱਲ ਦਾ, ਅਸੀਂ ਨਿਤਨੇਮ ਦਰਬਾਰ ਸਾਹਿਬ ਚੋਂ ਕਰਕੇ ਆਏ, ਮੋਬਾਈਲ ਚੱਕਿਆ, ਫੇਸਬੁੱਕ ਖੋਲ੍ਹੀ ਤੇ ਇੱਕ ਸਿੰਘ ਸੀ ਮੋਗੇ ਤੋਂ, ਉਹਨਾਂ ਨੇ ਪੋਸਟ ਪਾਈ, ਮੈਨੂੰ ਯਕੀਨ ਨਹੀਂ ਆਇਆ, ਕਿਉਂਕਿ ਕੋਈ ਐਸਾ ਹੈ ਹੀ ਨਹੀਂ ਸੀਗਾ ਜਦ ਬਜ਼ੁਰਗ ਸੀ ਜਾਂ ਢਿੱਲੇ ਰਹਿੰਦੇ ਸੀਗੇ। ਜਿਹਨੇ ਵੀ ਇਹ ਗੱਲ ਸੁਣੀ, ਉਹਦਾ ਅੰਦਰੋਂ ਮਨ ਹਿੱਲ ਗਿਆ ਬਹੁਤ। ਅੱਜ ਵੀ ਜਿੰਨੀ ਸੰਗਤ ਆ, ਬੜੀ ਦੁੱਖ ਦੀ ਘੜੀ 'ਚ ਹੈ। ਜਿਹੜਾ ਉਹਨਾਂ ਦੀ ਰਹਿਣੀ ਬਹਿਣੀ, ਕਹਿਣੀ ਸਹਿਣੀ ਬਿਲਕੁਲ ਗੁਰਮਤਿ ਅਨੁਸਾਰ ਸੀ। ਐਡਾ ਧੱਕਾ ਲੱਗਣਾ ਬਹੁਤ ਵੱਡਾ ਦੁੱਖ ਲੱਗਿਆ ਹਰ ਸੰਗਤ ਨੂੰ, ਸਾਨੂੰ ਵੀ ਲੱਗਿਆ। ਅਸੀਂ ਰਾੜਾ ਸਾਹਿਬ ਸੰਪਰਦਾ 'ਚ ਵੀ ਰਹੇ ਹਾਂ। ਟਕਸਾਲ ਸੰਤ ਬਾਬਾ ਬਲਜਿੰਦਰ ਸਿੰਘ ਜੀ ਨੇ ਆਖਿਆ ਵੀ ਸਾਨੂੰ ਮੁਖੀ ਨਾ ਕਿਹਾ ਕਰੋ ਵਾਰ-ਵਾਰ, ਜਿਵੇਂ ਬਸ ਉਹਨਾਂ ਨੂੰ ਪਤਾ ਹੀ ਹੁੰਦਾ ਵੀ ਅਸੀਂ ਦੀਵਾਨ ਤੋਂ ਬਾਅਦ ਸਰੀਰ ਛੱਡ ਦੇਣਾ। ਇੱਕ ਮੈਂ ਦੇਖੋ, ਹੈ ਤਾਂ ਵਾਹਿਗੁਰੂ ਦਾ ਜਿੰਨਾ ਸਮਾਂ ਦਿੱਤਾ ਹੈ, ਓਨਾ ਹੀ ਭੋਗਣਾ ਹੈ। ਪਰ ਸਾਨੂੰ ਇਹ ਸੀ ਵੀ ਜੇ 15 ਕੁ ਸਾਲ ਸਰੀਰ ਕਰਕੇ ਹੋਰ ਰਹਿੰਦੇ, ਰਾੜਾ ਸਾਹਿਬ ਦੀ ਧਰਤੀ ਦਾ ਕੁਛ ਨਕਸ਼ਾ ਹੋਰ ਬਣ ਜਾਣਾ ਸੀ।
ਬਹੁਤ ਪਿਆਰ ਵਾਲੇ ਸੁਭਾਅ ਸੀ ਜੀ। ਜਿਨ੍ਹਾਂ ਨੂੰ ਮਿਲਦੇ ਸੀ, ਬੜੇ ਪਿਆਰ ਦੇ ਨਾਲ ਬਚਨ ਕਰਦੇ ਸੀਗੇ ਮਹਾਂਪੁਰਖਾਂ ਵਾਲੇ। ਜਿਹੜੀ ਅਵਸਥਾ ਸੀ ਉਹਨਾਂ ਦੀ।
ਸੰਪਰਦਾਇ ਦੇ ਮੌਜੂਦਾ ਮੁਖੀ ਬਾਬਾ ਬਲਜਿੰਦਰ ਸਿੰਘ ਜੀ, ਜੋ ਕਿ ਸੱਚਖੰਡ ਜਾ ਵਿਰਾਜਦੇ ਨੇ, ਚੋਲਾ ਤਿਆਗ ਦਿੰਦੇ ਨੇ ਤੇ ਦੱਸ ਦਈਏ ਕਿ ਅੱਜ 2 ਦਿਨ ਬਾਅਦ ਉਹਨਾਂ ਦੀਆਂ ਅੰਤਿਮ ਰਸਮਾਂ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ। ਫਿਲਹਾਲ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ ਜੀ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਆਏ ਜੀ ਖੇੜੀ ਕਲਾਂ, ਖੇੜੀ ਚਹਿਲਾਂ ਵੀ ਕਹਿ ਦਿੰਦੇ ਨੇ, ਨੇੜੇ ਸ਼ੇਰਪੁਰ, ਜ਼ਿਲ੍ਹਾ ਸੰਗਰੂਰ।
ਤੇ ਬਾਬਾ ਜੀ, ਜਦੋਂ ਪਤਾ ਲੱਗਦਾ ਹੈ ਵੀ ਬਾਬਾ ਬਲਜਿੰਦਰ ਸਿੰਘ ਜੀ ਜਿਹੜਾ ਚੋਲਾ ਤਿਆਗ ਦਿੰਦੇ ਨੇ ਜਾਂ ਸੱਚਖੰਡ ਜਾ ਵਿਰਾਜਦੇ ਨੇ, ਕੀ ਆਉਂਦਾ ਮਨ ਦੇ ਵਿੱਚ ਸਭ ਤੋਂ ਪਹਿਲਾਂ?
ਪਹਿਲੀ ਗੱਲ ਤਾਂ ਯਕੀਨ ਹੀ ਨਹੀਂ ਆਇਆ। ਜਿਸ ਦਿਨ ਪਤਾ ਲੱਗਿਆ ਇਸ ਗੱਲ ਦਾ, ਅਸੀਂ ਨਿਤਨੇਮ ਦਰਬਾਰ ਸਾਹਿਬ ਚੋਂ ਕਰਕੇ ਆਏ, ਮੋਬਾਈਲ ਚੱਕਿਆ, ਫੇਸਬੁੱਕ ਖੋਲ੍ਹੀ ਤੇ ਇੱਕ ਸਿੰਘ ਸੀ ਮੋਗੇ ਤੋਂ, ਉਹਨਾਂ ਨੇ ਪੋਸਟ ਪਾਈ, ਮੈਨੂੰ ਯਕੀਨ ਨਹੀਂ ਆਇਆ। ਸਾਡੇ ਇੱਕ ਗਿਆਨੀ ਸਿੰਘ ਸੀ, ਮੈਂ ਉਹਨਾਂ ਨੂੰ ਮੈਸੇਜ ਭੇਜਿਆ, ਉਹਨਾਂ ਨੇ ਕਰਮ ਸਾਹਿਬ ਰਾੜਾ ਸਾਹਿਬ ਦਾ ਜਿਹੜਾ ਪੇਜ ਬਣਿਆ, ਉਹ ਖੋਲ੍ਹ ਕੇ ਦੇਖਿਆ ਵੀ ਕਰਮ ਸਾਹਿਬ ਰਾੜਾ ਸਾਹਿਬ ਦੇ ਪਈ ਹੋਈ ਹੈ ਵੀ ਉਹਨਾਂ ਦੀ ਵੀ ਹਾਂ ਸਰੀਰ ਛੱਡ ਗਏ। ਜਦੋਂ ਉਹਨਾਂ ਨੇ ਮੈਨੂੰ ਫੋਨ ਕਰਿਆ, ਫਿਰ ਯਕੀਨ ਹੋਇਆ। ਪਹਿਲਾਂ ਤਾਂ ਯਕੀਨ ਹੀ ਨਹੀਂ ਹੋਇਆ ਵੀ ਇਹ ਭਾਣਾ ਵਰਤ ਜੂਗਾ, ਕਿਉਂਕਿ ਕੋਈ ਐਸਾ ਹੈ ਹੀ ਨਹੀਂ ਸੀਗਾ ਜਦ ਬਜ਼ੁਰਗ ਸੀ ਜਾਂ ਢਿੱਲੇ ਰਹਿੰਦੇ ਸੀਗੇ। ਜਿਹਨੇ ਵੀ ਇਹ ਗੱਲ ਸੁਣੀ, ਉਹਦਾ ਅੰਦਰੋਂ ਮਨ ਹਿੱਲ ਗਿਆ ਬਹੁਤ। ਅੱਜ ਵੀ ਜਿੰਨੀ ਸੰਗਤ ਆ, ਬੜੀ ਦੁੱਖ ਦੀ ਘੜੀ 'ਚ ਹੈ, ਕਿਉਂਕਿ ਐਡੇ ਵੱਡੇ ਕੌਮ ਨੂੰ ਵਿਦਵਾਨ ਮਿਲਣੇ ਤੇ ਨਿਰੋਲ ਪ੍ਰਚਾਰ ਗੁਰਬਾਣੀ ਦਾ ਕਰਨਾ ਔਰ ਜਿਹੜਾ ਉਹਨਾਂ ਦੀ ਰਹਿਣੀ ਬਹਿਣੀ, ਕਹਿਣੀ ਸਹਿਣੀ ਬਿਲਕੁਲ ਗੁਰਮਤਿ ਅਨੁਸਾਰ ਸੀ। ਐਡਾ ਧੱਕਾ ਲੱਗਣਾ ਬਹੁਤ ਵੱਡਾ ਦੁੱਖ ਲੱਗਿਆ ਹਰ ਸੰਗਤ ਨੂੰ, ਸਾਨੂੰ ਵੀ ਲੱਗਿਆ। ਅਸੀਂ ਰਾੜਾ ਸਾਹਿਬ ਸੰਪਰਦਾ 'ਚ ਵੀ ਰਹੇ ਹਾਂ, ਟਕਸਾਲ 'ਚ ਵੀ ਰਹੇ ਹਾਂ, ਹੁਣ ਵੀ ਵਿਚਰ ਰਹੇ ਹਾਂ, ਪਰ ਅੱਜ ਵੀ ਸਾਨੂੰ ਦੁੱਖ ਹੈ ਵੀ ਇਹ ਬਹੁਤ ਦੇਖੋ, ਹੈ ਤਾਂ ਵਾਹਿਗੁਰੂ ਦਾ ਜਿੰਨਾ ਸਮਾਂ ਦਿੱਤਾ ਹੈ ਓਨਾ ਹੀ ਭੋਗਣਾ ਹੈ, ਪਰ ਸਾਨੂੰ ਇਹ ਸੀ ਵੀ ਜੇ 15 ਕੁ ਸਾਲ ਸਰੀਰ ਕਰਕੇ ਹੋਰ ਰਹਿੰਦੇ, ਰਾੜਾ ਸਾਹਿਬ ਦੀ ਧਰਤੀ ਦਾ ਕੁਛ ਨਕਸ਼ਾ ਹੋਰ ਬਣ ਜਾਣਾ ਸੀ। ਸੰਗਤਾਂ ਵਿੱਚ ਪ੍ਰੇਮ ਤੇ ਜੋ ਪ੍ਰਚਾਰ ਸਿੱਖ ਧਰਮ ਨੂੰ ਦੇਣਾ ਸੀ ਉਹਨਾਂ ਨੇ, ਉਹ ਹੋਰ ਹੋ ਜਾਣਾ ਸੀ।
ਤੇ ਕੀਰਤਨ ਵੀ ਕਰਕੇ ਗਏ ਨੇ, ਕਮਰੇ ਦੇ ਵਿੱਚ ਆਰਾਮ ਕਰਨ ਦੇ ਲਈ ਗਏ ਨੇ, ਉਸ ਤੋਂ ਬਾਅਦ ਸਿਹਤ ਜਿਹੜੀ ਇੱਕਦਮ ਹੀ ਜਿਹੜੀ ਖਰਾਬ ਹੋ ਜਾਂਦੀ ਹੈ।
ਹਾਂਜੀ ਹਾਂਜੀ, ਬਈ ਇੱਥੋਂ ਵੀ ਇਸ ਤਰ੍ਹਾਂ ਪਤਾ ਲੱਗਦਾ ਵੀ ਜਿਵੇਂ ਉਹਨਾਂ ਨੇ ਹੁਣ ਇਹ ਅੱਜ ਵੀ ਸਟੇਜ ਤੇ ਬੋਲ ਰਹੇ ਸੀਗੇ, ਸੰਤ ਬਾਬਾ ਬਲਜਿੰਦਰ ਸਿੰਘ ਜੀ ਨੇ ਆਖਿਆ ਵੀ ਸਾਨੂੰ ਮੁਖੀ ਨਾ ਕਿਹਾ ਕਰੋ ਵਾਰ-ਵਾਰ, ਜਿਵੇਂ ਬਸ ਉਹਨਾਂ ਨੂੰ ਪਤਾ ਹੀ ਹੁੰਦਾ ਵੀ ਅਸੀਂ ਦੀਵਾਨ ਤੋਂ ਬਾਅਦ ਸਰੀਰ ਛੱਡ ਦੇਣਾ। ਇੱਕ ਮੈਂ ਪੋਸਟ ਪੜ੍ਹ ਰਿਹਾ, ਗਿਆਨੀ ਸਿੰਘ ਦੀ ਪੋਸਟ ਪਾਈ ਹੋਈ ਸੀਗੀ ਫੇਸਬੁੱਕ ਤੇ, ਉਹਨਾਂ ਨਾਲ ਕਿਤੇ ਬਚਨ ਹੋਇਆ ਹੋਣਾ ਸੰਤ ਬਾਬਾ ਬਲਜਿੰਦਰ ਸਿੰਘ ਜੀ ਦਾ ਕਿ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਮਹਾਂਪੁਰਖ ਭਿੰਡਰਾਂ ਵਾਲੇ ਇਹ ਬਚਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਕਰ ਦਿੰਦੇ ਸੀਗੇ ਵੀ ਗੁਰੂ ਮਹਾਰਾਜ ਜੀ, ਵੀ ਮੇਰੀ ਸਾਰੀ ਜ਼ਿੰਦਗੀ ਕਥਾ ਕਰਦਿਆਂ ਦੀ ਲੰਘ ਜੇ, ਜਿਸ ਦਿਨ ਮੈਂ ਸਰੀਰ ਛੱਡਾਂ ਉਸ ਦਿਨ ਵੀ ਮੈਂ ਕਥਾ ਤੋਂ ਬਾਅਦ ਸਰੀਰ ਛੱਡਾਂ, ਵੀ ਕਥਾ ਕਰਕੇ ਆਇਆ ਹਾਂ। ਉਹ ਕਹਿੰਦੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਵੀ ਇਹ ਗੱਲ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਵੀ ਅਸੀਂ ਸਰੀਰ ਛੱਡੀਏ, ਮੇਰਾ ਅੰਤਮ ਸਮਾਂ ਇਸ ਤਰ੍ਹਾਂ ਦਾ ਹੋਵੇ ਵੀ ਮੈਂ ਦੀਵਾਨ ਲਾ ਕੇ ਫੇਰ ਸਰੀਰ ਛੱਡਾਂ। ਬਹੁਤ ਵੱਡੀ ਗੱਲ ਉਹ ਜਿਵੇਂ ਉਹਨਾਂ ਦਾ ਮਨ ਦੀ ਭਾਵਨਾ ਸੀ ਵੀ ਸੰਤ ਗੁਰਬਚਨ ਸਿੰਘ ਜੀ ਨੇ ਐ ਛੱਡਿਆ। ਤੇ ਸੰਤ ਬਾਬਾ ਈਸਰ ਸਿੰਘ ਜੀ ਵੱਡੇ ਮਹਾਂਪੁਰਖ ਸਤਪੁਰਖਾਂ ਨੇ ਵੀ ਇੰਗਲੈਂਡ ਦੀ ਧਰਤੀ ਤੇ ਪਹਿਲਾਂ ਦੀਵਾਨ ਲਾਇਆ, ਬਾਅਦ ਵਿੱਚ ਆਪਣਾ ਸਰੀਰ ਹਾਂਜੀ ਤਿਆਗ ਦਿੱਤਾ। ਇਸੇ ਤਰ੍ਹਾਂ ਇਹਨਾਂ ਦੀ ਭਾਵਨਾ ਸੀ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਸੀ ਅਸੀਂ ਵੀ ਵੀ ਦੀਵਾਨ ਲਾ ਕੇ ਹੀ ਸਰੀਰ ਛੱਡੀਏ ਨਾ। ਚਲੋ ਹੈ ਤਾਂ ਵਾਹਿਗੁਰੂ ਜੀ ਦੀ ਖੇਡ ਜਿਸ ਤਰ੍ਹਾਂ ਹੈਗੀ ਹੈ, ਪਰ ਜੋ ਉਹਨਾਂ ਦੀ ਭਾਵਨਾ ਸੀਗੀ ਉਸ ਤਰ੍ਹਾਂ ਪੂਰੀ ਹੋਈ। ਪੰਥ ਲਈ, ਕੌਮ ਲਈ, ਸੰਪਰਦਾ ਲਈ ਬਹੁਤ ਵੱਡਾ ਘਾਟਾ, ਕਿਉਂਕਿ ਇਹੋ ਜਿਹੇ ਵਿਦਵਾਨ ਕਦੇ ਸਦੀਆਂ ਤੋਂ ਬਾਅਦ ਪੈਦਾ ਹੁੰਦੇ ਨੇ, ਜਨਮ ਲੈਂਦੇ ਨੇ, ਜਾਂ ਅਵਤਾਰ ਕਹੀਏ, ਪ੍ਰਕਾਸ਼ ਕਹੀਏ, ਕੁਛ ਕਹੀਏ ਨਾ, ਆਪਣੀ ਆਪਣੀ ਭਾਵਨਾ ਤੇ ਪੰਥ ਲਈ ਘਾਟਾ ਹੈ, ਬਹੁਤ ਦੁੱਖ ਦੀ ਘੜੀ 'ਚ ਹੈ ਸਾਰੀ ਸੰਗਤ। ਵਾਹਿਗੁਰੂ ਕਿਰਪਾ ਕਰੇ ਇਸ ਕੌਮ ਨੂੰ, ਇਸ ਸੰਪਰਦਾ ਨੂੰ, ਇਸ ਤੋਂ ਵੀ ਇਦੋਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਵਾਲੇ ਮਹਾਂਪੁਰਖ ਹੁਣ ਇੱਥੇ ਆਉਣ, ਜਿਨ੍ਹਾਂ ਨੂੰ ਅਸੀਂ ਵੱਡੇ ਮਹਾਂਪੁਰਖਾਂ ਦਾ ਸਰੂਪ ਹੀ ਉਹਨਾਂ ਵਿੱਚ ਦੇਖੀਏ, ਹੈ ਨਾ ਜੀ।
ਤੇ ਸਾਡੇ ਨਾਲ ਹੋਰ ਸਿੰਘ ਸਾਹਿਬ ਮੌਜੂਦ ਨੇ। ਸਿੰਘ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਪਿੰਡ ਨੰਗਲਾਂ ਜੀ। ਹਾਂਜੀ।
ਤੇ ਬਾਬਾ ਜੀ, ਕਹਿ ਲਈਏ ਸੁਭਾਅ ਕਿੱਦਾਂ ਦਾ ਸੀਗਾ ਬਾਬਾ ਬਲਜਿੰਦਰ ਸਿੰਘ ਜੀ ਦਾ? ਤੁਸੀਂ ਤਾਂ ਬੜਾ ਨੇੜਿਓਂ ਵਾਚਿਆ ਹੋਣਾ।
ਹਾਂਜੀ ਹਾਂਜੀ, ਬਹੁਤ ਪਿਆਰ ਵਾਲੇ ਸੁਭਾਅ ਸੀ ਜੀ। ਜਿਨ੍ਹਾਂ ਨੂੰ ਮਿਲਦੇ ਸੀ ਬੜੇ ਪਿਆਰ ਦੇ ਨਾਲ ਬਚਨ ਕਰਦੇ ਸੀਗੇ ਮਹਾਂਪੁਰਖਾਂ ਵਾਲੇ। ਜਿਹੜੀ ਅਵਸਥਾ ਸੀ ਉਹਨਾਂ ਦੀ ਨਾਮ ਨਾਲ, ਬਾਣੀ ਨਾਲ ਜੁੜੀ ਹੋਈ ਅਵਸਥਾ। ਇੱਕ ਦੀਵਾਨ ਲਾਉਣਾ ਗੱਲ ਵੱਖਰੀ ਹੈ, ਪਰ ਦੀਵਾਨ ਦੇ ਵਿੱਚ ਜੋ ਬੋਲਣਾ ਉਹਦੇ ਤੇ ਚੱਲਣਾ ਸਭ ਤੋਂ ਵੱਡੀ ਗੱਲ ਹੈ। ਉਹਨਾਂ ਦਾ ਜੀਵਨ ਇਸ ਤਰ੍ਹਾਂ ਦਾ ਸੀ ਕਿ ਜਿਵੇਂ ਦੀਵਾਨ ਦੇ ਵਿੱਚ ਸਨ ਉਸੇ ਤਰ੍ਹਾਂ ਹੀ ਉਹਨਾਂ ਦਾ ਬਾਅਦ ਦੇ ਵਿੱਚ ਵੀ ਜੀਵਨ ਸੀ। ਸੰਗਤਾਂ ਦਾ ਬਹੁਤ ਹੀ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਭਲਾ ਕੀਤਾ ਤੇ ਜੋ ਰਾੜਾ ਸਾਹਿਬ ਦੇ ਵਿੱਚ ਕਾਰਜ ਕਰਕੇ ਗਏ ਨੇ, ਉਹਨਾਂ ਦੇ ਸ਼ਲਾਘਾਯੋਗ ਕਾਰਜ ਨੇ, ਬਹੁਤ ਕਾਰਜ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ, ਕਿਉਂਕਿ ਉਹ ਆਪਣੇ ਆਪ ਨੂੰ ਕੁਝ ਵੀ ਨਹੀਂ ਸੀ ਕਹਾਉਂਦੇ। ਭਾਈ ਸਾਹਿਬ ਜੀ ਨੇ ਪਹਿਲਾਂ ਦੱਸਿਆ ਕਿ ਉਹਨਾਂ ਨੂੰ ਸਟੇਜ ਦੇ ਉੱਤੋਂ ਜਦੋਂ ਉਹਨਾਂ ਨੇ ਦੀਵਾਨ ਸ਼ੁਰੂ ਕਰਨਾ ਸੀ, ਸਟੇਜ ਸੈਕਟਰੀ ਨੇ ਕਿਹਾ ਕਿ ਮੌਜੂਦਾ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਜੀ ਹੁਣ ਦੀਵਾਨ ਸਜਾਉਣਗੇ। ਪਰ ਉਹਨਾਂ ਨੇ ਦੀਵਾਨ ਦੀ ਆਰੰਭਤਾ ਤੋਂ ਪਹਿਲਾਂ ਹੀ ਉਹ ਬਚਨ ਕੀਤੇ ਕਿ ਭਾਈ ਮੈਂ 50 ਵਾਰ ਸੁਣ ਚੁੱਕਿਆ ਕਿ ਮੌਜੂਦਾ ਮੁਖੀ, ਵੀ ਇਹ ਨਾ ਕਹੋ, ਕਿਉਂਕਿ ਮੈਂ ਇੱਕ ਸੇਵਾਦਾਰ ਹਾਂ। ਇਹ ਬਹੁਤ ਵੱਡੀ ਗੱਲ ਹੈ, ਐਡੀ ਸੰਪਰਦਾ ਦੇ ਮੁਖੀ ਹੋ ਕੇ ਇਹ ਬਚਨ ਕਰਨਾ ਇੱਕ ਨਿਮਰਤਾ ਦੇ ਵਿੱਚ। ਮਹਾਂਪੁਰਖਾਂ ਨੇ ਆਪਣੇ ਜੀਵਨ ਨੂੰ ਬਤੀਤ ਕੀਤਾ, ਬਹੁਤ ਗੁਰਮੁਖ ਪਿਆਰਿਆਂ ਦਾ ਉਧਾਰ ਕੀਤਾ। ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ। ਇਹੋ ਜਿਹੇ ਮਹਾਂਪੁਰਖ ਨੇ ਜਿਹੜੇ ਬਹੁਤ ਘੱਟ ਨਜ਼ਰ ਆਉਂਦੇ ਆ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਰਹਿ ਕੇ ਕੀਰਤਨ ਕੀਤਾ, ਕਥਾ ਕੀਤੀ, ਸੰਗਤਾਂ ਦੇ ਭਲੇ ਵਾਸਤੇ ਬਹੁਤ ਪਰਉਪਕਾਰ ਕੀਤੇ ਨੇ ਤੇ ਨਾਲ ਨਾਲ ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਰੱਖਿਆ, ਆਪਣੇ ਜੀਵਨ ਨੂੰ ਕੋਈ ਦਾਗ ਨਹੀਂ ਲੱਗਣ ਦਿੱਤਾ। ਸ੍ਰੀ ਮਾਨ ਸੰਤ ਬਾਬਾ ਬਲਜਿੰਦਰ ਸਿੰਘ।
ਇਹ 3 ਦਿਨਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਜਿਹੜੀ ਬਰਸਾਤ ਹੋ ਰਹੀ ਹੈ, ਫਿਰ ਵੀ ਸੰਗਤਾਂ ਦਾ ਕਹਿ ਲਈਏ ਵੀ ਲੱਖਾਂ ਦੇ ਵਿੱਚ ਹੜ੍ਹ ਆਇਆ ਹੋਇਆ ਉਹਨਾਂ ਦੇ ਦਰਸ਼ਨ ਕਰਨ ਦੇ ਲਈ। ਕੀ ਕਹੋਗੇ?
ਇਹ ਤਾਂ ਐਂ ਆ ਜੀ, ਪ੍ਰੇਮ ਦੀ ਗੱਲ ਆ ਨਾ, ਜੋ ਰਾੜਾ ਸਾਹਿਬ ਦੀ ਸੰਪਰਦਾ ਸਿਖਾਉਂਦੀ ਪ੍ਰੇਮ ਹੈ, ਪਿਆਰ ਸਿਖਾਉਂਦੀ ਹੈ। ਜਿੱਥੇ ਜਿੱਥੇ ਵੀ ਅਸਥਾਨ ਮਹਾਂਪੁਰਖਾਂ ਦੇ, ਦੇਖੋ ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲੇ, ਇਹਨਾਂ ਦੇ ਬਰਸੀ ਦੇ ਸਮਾਗਮ ਚੱਲ ਰਹੇ ਸੀਗੇ, ਕੱਲ੍ਹ ਹੀ ਸਮਾਪਤੀ ਹੋਈ ਆ। ਕੱਲ੍ਹ ਤੋਂ ਬਾਅਦ ਵੀ ਇਕੱਠ ਉਸੇ ਤਰ੍ਹਾਂ ਹੀ ਹੈ ਕਿ ਮਹਾਂਪੁਰਖਾਂ ਦੇ ਸਰੀਰ ਦੇ ਦਰਸ਼ਨ ਕਰਨ ਵਾਸਤੇ ਦੂਰੋਂ ਦਰੇਡਾਂ, ਦੇਸਾਂ ਪ੍ਰਦੇਸਾਂ ਤੋਂ ਸੰਗਤਾਂ ਪਹੁੰਚ ਰਹੀਆਂ ਨੇ। ਤੇ ਇਹ ਮਹਾਂਪੁਰਖਾਂ ਦੇ ਨਾਮ ਜਪਣ ਦੀ ਅਤੇ ਬਾਣੀ ਨਾਲ ਜੋੜਨ ਦੀ ਵਡਿਆਈ ਹੈ ਜੀ। ਇਹ ਮਹਾਂਪੁਰਖਾਂ ਦੇ ਹਿੱਸੇ ਹੀ ਹੈ।
ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਡਾਕਟਰ ਪਰਮਜੀਤ ਸਿੰਘ ਜੀ।
ਹਾਂ, ਡਾਕਟਰ ਸਾਹਿਬ, ਪਹੁੰਚੇ ਹੋ, ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਮੈਂ ਪਿੰਡ ਜੰਡਾਲੀ ਕਲਾਂ ਜੀ, ਨੀਅਰ ਮੰਡੀ ਅਹਿਮਦਗੜ੍ਹ ਦੇ।
ਜੀ।
ਜੀ।
ਤੇ ਜਦੋਂ ਪਤਾ ਲੱਗਦਾ ਵੀ ਬਾਬਾ ਬਲਜਿੰਦਰ ਸਿੰਘ ਜੀ ਸਰੀਰ ਤਿਆਗ ਦਿੰਦੇ ਨੇ ਜਾਂ ਸੱਚਖੰਡ ਜਾ ਬਿਰਾਜਦੇ ਨੇ, ਕੀ ਸਭ ਤੋਂ ਪਹਿਲਾਂ ਮਨ ਦੇ ਵਿੱਚ ਕਿਹੜੀ ਗੱਲ ਆਉਂਦੀ?
ਜੀ। ਬਸ ਜੀ, ਮਨ ਦੇ ਵਿੱਚ ਵੈਰਾਗ, ਇਸ ਤੋਂ ਉੱਪਰ ਕੁਝ ਸੁੱਝਦਾ ਹੀ ਨਹੀਂ ਸੀਗਾ ਵੀ ਇਹ ਕੀ ਹੋ ਗਿਆ, ਕੀ ਭਾਣਾ ਬੀਤ ਗਿਆ। ਇਸ ਕਰਕੇ ਵੀ ਸਾਰੀ ਸੰਗਤ ਜਿੰਨੀ ਦੀਵਾਨ ਹਾਲ 'ਚ ਬੈਠੀ ਸੀ ਜਾਂ ਰਾਤ ਨੂੰ ਸੰਗਤ ਪਹੁੰਚੀ, ਜਦੋਂ ਉਹਨਾਂ ਨੂੰ ਇਸ ਖਬਰ ਦਾ ਪਤਾ ਲੱਗਦਾ ਤਾਂ ਕਿਸੇ ਨੂੰ ਆਪਣੇ ਆਪ ਦੀ ਕੋਈ ਹੋਸ਼ ਨਹੀਂ ਰਹਿੰਦੀ, ਸਭ ਬੇਹੋਸ਼ੇ ਹੋ ਜਾਂਦੇ ਨੇ ਵੀ ਇਹ ਕੀ ਹੋ ਗਿਆ ਸਾਡੇ ਨਾਲ।
ਬਰਸਾਤ ਦਾ ਮੌਸਮ ਹੈ, ਮਨ ਦੇ ਵਿੱਚ ਆਇਆ ਨਹੀਂ ਵੀ ਬਰਸਾਤ ਹੋ ਰਹੀ ਹੈ, ਵੀ ਸ਼ਾਇਦ ਰੁਕ ਕੇ ਜਾਇਆ ਜਾਵੇ ਜਾਂ ਫਿਰ ਮਨ ਦੇ ਵਿੱਚ ਵਿਚਾਰ ਆਇਆ ਹੋਣਾ?
ਇਹ ਤਾਂ ਜੀ ਕਿਸੇ ਦੇ ਭੂਰਾ ਪਰ ਬੱਚੇ ਨੇ ਜਿਹੜੇ 4-4 5-5 ਸਾਲ ਦੇ, ਉਹਨਾਂ ਨੂੰ ਵੀ ਤੁਸੀਂ ਇੱਥੋਂ ਇਹ ਸਵਾਲ ਪੁੱਛ ਕੇ ਦੇਖ ਲਓ, ਉਹ ਵੀ ਇਹ ਕਹਿਣਗੇ ਵੀ ਸਾਨੂੰ ਜ਼ਿੰਦਗੀ ਦੀ ਲਾਈਫ 'ਚ ਬਹੁਤ ਵੱਡਾ ਘਾਟਾ ਪਿਆ ਹੈ, ਨਾ ਝੱਲਣ ਵਾਲਾ, ਜਿਹੜਾ ਕਿ ਕਦੇ ਜ਼ਿੰਦਗੀ 'ਚ ਝੱਲਿਆ ਹੀ ਨਹੀਂ ਜਾ ਸਕਦਾ।
ਕਿਤੇ ਨਾ ਕਿਤੇ ਬਹੁਤ ਵੱਡਾ ਘਾਟਾ ਪਿਆ ਹੈਗਾ। ਫਿਲਹਾਲ ਜਿਹੜਾ ਬਾਬਾ ਜੀ ਦਾ ਸੁਭਾਅ ਸੀ ਉਹ ਵੀ ਬੜਾ ਨਰਮ ਦੱਸਿਆ ਜਾ ਰਿਹਾ ਸੀ। ਹਰ ਨਾਲ ਪ੍ਰੇਮ ਸਤਿਕਾਰ ਦੇ ਨਾਲ ਜਿਹੜਾ ਗੱਲਬਾਤ ਕਰਨਾ ਇਹ ਉਹਨਾਂ ਦੀ ਖਾਸੀਅਤ ਸੀ। ਤੇ ਉਸ ਤੋਂ ਬਾਅਦ ਦੱਸ ਦਈਏ ਕਿ ਆਪਣੇ ਆਪ ਨੂੰ ਇਸ ਸੰਪਰਦਾਇ ਦਾ ਮੁਖੀ ਅਖਵਾਉਣਾ ਵੀ ਸ਼ਾਇਦ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਸੀ ਤੇ ਆਪਣੇ ਆਪ ਨੂੰ ਇਸ ਸੰਪਰਦਾਇ ਦਾ ਜਿਹੜਾ ਇੱਕ ਸਧਾਰਨ ਜਿਹਾ ਮੈਂਬਰ ਜਾਂ ਕਹਿ ਲਈਏ ਸੇਵਾਦਾਰ ਕਹਾਉਣ ਦੇ ਵਿੱਚ ਜਿਹੜੀ ਉਹਨਾਂ ਦੀ ਮਨ ਨੂੰ ਇੱਕ ਤਰ੍ਹਾਂ ਦੀ ਸ਼ਾਂਤੀ ਮਹਿਸੂਸ ਹੁੰਦੀ ਸੀ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਰਾੜਾ ਸਾਹਿਬ ਤੋਂ ਮੈਂ ਪ੍ਰਕਾਸ਼ ਸ਼ਰਮਾ।